ਅਗਲੇ ਦਿਨ ਦਾ ਚੜ੍ਹਿਆ ਹੋਇਆ ਸੂਰਜ ਤੇ ਉਹ ਸਾਹਮਣੇ ਦਿਸਦੀਆਂ ਸੜਕਾਂ। ਆਹ ਜਗ੍ਹਾ ਕੈਂਪਿੰਗ ਸਾਈਟ ਸੀ ਜਿੱਥੇ ਸਾਰੇ ਲੋਕ ਆਏ, ਗੱਡੀਆਂ ਖਿਲਾਰੀਆਂ, ਛੱਤਾਂ ਛੁੱਤਾਂ ਤੇ ਆਹ ਟੈਂਟ ਟੁੰਟ ਲਾਏ ਆ, ਤੰਬੂ ਤੰਬੂ ਸਾਰਾ ਕੁਝ ਸੀਗਾ। ਤੇ ਆਹ ਵੱਡੀਆਂ ਵੱਡੀਆਂ ਗੱਡੀਆਂ ਜਿਹਦੇ ਵਿੱਚ ਆਹ ਮਗਰ ਟਰਾਲੀ ਹੁੰਦੀ ਆ, ਗੱਡੀ ਦੇ ਮਗਰ ਆਹ ਹੁੱਕ ਪਾਈ ਵੀ ਆ, ਇਹੋ ਜਿਹਾ ਕੁਝ ਹੁੰਦਾ ਹੈ। ਪੂਰੀ ਤਕੜੀ ਕੈਂਪਿੰਗ ਸਾਈਟ ਆ ਇਹ, ਭਰੀ ਹੋਈ ਸੀ ਸਾਰੀ। ਤੇ ਇਧਰਲੇ ਪਾਸੇ ਜਿੱਥੋਂ ਤੱਕ ਨਿਗਾਹ ਪੈਂਦੀ ਆ, ਗੱਡੀਆਂ ਹੀ ਗੱਡੀਆਂ ਖੜੀਆਂ, ਇਹ ਡਿਫੈਂਡਰ ਉਰਲਾ ਪਰਲਾ, ਤੇ ਵਿੱਚ ਹੀ ਆਪਣਾ ਤੰਬੂ ਲੱਗਾ ਹੋਇਆ ਸੀ। ਆਹ ਤੰਬੂ ਲੱਗਾ ਤੇ ਇੱਧਰ ਆਪਣੀਆਂ ਰੇਂਜ ਰੋਵਰ ਹੋਣੀ ਖੜੀਆਂ ਨੇ। ਜਿਹੜੇ ਆਪਣੇ ਮਿੱਤਰ ਬੇਲੀ ਸੀ ਉਹ ਸਾਰੇ ਕੁਛ ਰਾਤ ਨੂੰ ਚਲੇ ਗਏ ਸੀ ਤੇ ਕੁਛ ਸਵੇਰੇ ਗਏ ਆ। ਹੁਣ ਆਪਾਂ ਵੀ
ਮੇਰਾ ਨਾਂ ਲਿਖਿਆ ਦਿਖਾ ਦੇ।
ਭਾਜੀ ਹੁਣਾਂ ਦਾ ਨਾਂ ਲਿਖਿਆ, ਲੜਕਾ dev, ਲੜਕਾ ਲੋਗ।
ਫੋਟੋ ਹੀ ਕਰਾਉਂਦੇ ਹੁੰਦੇ ਨਾ ਕਰਕੇ ਟੇਢੇ ਜਿਹੇ ਹੋ ਗਏ ਨਾ।
ਟੇਢੇ ਜਿਹੇ ਹੋ ਕੇ ਕਰਾਉਂਦੇ ਹੁੰਦੇ ਆ। ਹਾਂ, ਚੱਲੀਏ dev ਵੀਰੇ ਫਿਰ ਆਪਾਂ।
ਚਲੋ ਵੀਰੇ, ਉਤਰੋ ਥੱਲੇ।
ਸੋਹਣਾ ਆ ਰਿਹਾ ਹੈ ਵਿਊ। ਇਸ ਗੱਲ ਦੀ ਸਾਨੂੰ ਇਹ ਖੁਸ਼ੀ ਹੈ ਵੀ ਅੱਜ ਅਸੀਂ ਉਤਰਨਾ ਹੈ।
ਆਹੋ, ਅੱਜ ਤਾਂ ਗਏ ਜਾਣ ਕੋ ਦਿਆ।
ਪੈਡਲ ਮਾਰਨੇ ਨਹੀਂ, ਬਸ ਪੈਡਲਾਂ ਤੇ ਪੈਰ ਜੇ ਧਰਨਾ ਹੈ।
ਅੱਜ ਤਾਂ ਵੋਟਾਂ ਵਾਲੀ ਜੀਪ ਵਾਂਗੂ ਜਾਵਾਂਗੇ।
ਹਾਂ, ਵੋਟਾਂ ਵਾਲੀ ਜੀਪ ਵਾਂਗੂ ਜਾਵਾਂਗੇ, ਜਿਹੜੀ ਜੀਪ ਵੋਟਾਂ ਵਾਲਿਆਂ ਨੂੰ ਜਿਹੜੇ ਰਹਿ ਗਏ ਹੁੰਦੇ ਆਥਣੇ 4 ਵਜੇ ਉਹ ਇਕੱਠੇ ਕਰਦੀ ਹੁੰਦੀ ਹੈ ਬੰਦੇ। ਬਜਰੀ ਜੀ ਦੇ ਹਰੇਕ ਥਾਂ ਦੀ ਪਾਈ ਹੁੰਦੀ ਆ ਨਾ ਇਹਨਾਂ ਨੇ। ਆਹ ਡਸਟਬਿਨ ਦਾ ਵੀ ਸਾਡੇ ਨੇੜੇ ਹੀ ਸੀਗਾ।
ਇਹਦਾ ਬੋਤਲਾਂ ਭਰੀਆਂ ਪਾਣੀ ਦੀਆਂ।
ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ, ਸਤਿਕਾਰਯੋਗ ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ UAE ਦੇ ਸਭ ਤੋਂ ਉੱਚੇ ਪਹਾੜ ਜਬਲ ਜਿਸ ਦੇ ਉੱਤੇ ਖੜੇ ਆ। ਇੱਥੇ ਹੀ ਰਾਤ ਸੁੱਤੇ ਸੀਗੇ, ਕੱਲ੍ਹ ਚੜ੍ਹ ਕੇ ਆਏ ਸੀ। ਹੁਣ ਤੋਂ ਵਾਪਸ ਜਾਵਾਂਗੇ ਰਸਲ ਖੇਮਾ, ਤੇ ਰਸਲ ਖੇਮੇ 'ਚ ਬਹੁਤ ਸਾਰੀਆਂ ਥਾਵਾਂ ਨੇ ਦੇਖਣ ਵਾਲੀਆਂ, ਆਪਾਂ ਉਹਨਾਂ ਥਾਵਾਂ ਨੂੰ ਦੇਖਾਂਗੇ। ਤੇ ਮਿਲਦੇ ਹਾਂ ਬਾਈ ਆਪਾਂ ਅੱਜ ਦੇ ਸਫ਼ਰ, ਅੱਜ ਦੀ ਵੀਡੀਓ ਦੇ ਨਾਲ। ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਕੈਂਪ ਕੁੰਪ ਜੇ ਦੇ ਰੰਗ ਬਰੰਗੇ ਸਾਰੇ ਆ, ਤੇ ਦੂਜਾ ਸੋਹਣਾ ਮਾਹੌਲ ਸੀਗਾ ਇਹਨਾਂ ਦਾ। ਰਾਤ ਗਾਣੇ ਗੂਣੇ ਲਾ ਕੇ ਆਪਦਾ ਸ਼ੁਗਲ ਮੇਲਾ ਵੀ ਕਰੀ ਗਏ ਮਾੜਾ ਮੋਟਾ, ਤੇ ਨਾਲ ਉਹ ਦੂਜਾ ਬਾਰਬੀਕਿਊ ਤਾਂ ਖਾਂਦੇ ਹੀ ਖਾਂਦੇ ਆ, ਇਹ ਮੀਟ ਮੂਟ ਦੇੜੀ ਤੁਰੇ ਆਏ। ਅੱਜ ਸਵੇਰੇ ਸਵੇਰੇ ਖੁਸ਼ੀ ਦੀ ਗੱਲ ਇਹ ਆ ਕਿ ਸਾਨੂੰ ਉਤਰਾਈ ਪੈਣੀ ਆ। ਜਿਹੜੀਆਂ ਲੱਤਾਂ ਮਾਰ ਕੇ ਜ਼ੋਰ ਲਾ ਕੇ ਕੱਲ੍ਹ ਚੜ੍ਹੇ ਸੀ, ਅੱਜ ਉਹ ਸਾਰਾ ਪੈਂਡਾ ਆਪਾਂ ਉਤਰ ਕੇ ਤੈਅ ਕਰਨਾ। ਤੇ ਬਾਕੀ ਇਹਨਾਂ ਸਫ਼ਰਾਂ, ਇਹਨਾਂ ਸੈਰ ਸਪਾਟਿਆਂ ਜਾਂ ਸਾਰੇ ਕਾਸੇ ਤੋਂ ਦੂਰ ਇੱਕ ਸਭ ਤੋਂ ਜ਼ਰੂਰੀ ਗੱਲ ਆ ਜਿਹੜੀ, ਉਹ ਇਹ ਆ ਕਿ ਅੱਜ ਹੁਣ ਸ਼ਹੀਦੀ ਦਿਨ ਚੱਲ ਰਹੇ ਨੇ, ਸਾਹਿਬਜ਼ਾਦਿਆਂ ਦੇ ਦਿਹਾੜੇ ਆ। ਤੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਵੇਖਣ ਵਾਲੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਕਿ ਤੁਸੀਂ ਸਮਾਂ ਕੱਢੋ ਤੇ ਉਹਨਾਂ ਥਾਵਾਂ ਦੇ ਦਰਸ਼ਨ ਮੇਲੇ ਜ਼ਰੂਰ ਕਰੋ, ਆਪਣੇ ਨਿਆਣਿਆਂ ਨਾਲ ਵੀ ਜਾਓ। ਅਸੀਂ ਇੱਥੇ ਫਿਰਦੇ ਹਾਂ, ਪਰ ਸਾਡੇ ਨਿਆਣਿਆਂ ਨੂੰ ਅਸੀਂ ਕਿਹਾ ਹੋਇਆ, ਟੱਬਰਾਂ ਨੂੰ, ਉਹ ਫਤਿਹਗੜ੍ਹ ਸਾਹਿਬ ਜਾ ਰਹੇ ਨੇ। ਸੋ ਸਭ ਤੋਂ ਜ਼ਰੂਰੀ ਇਹ ਆ ਸ਼ਹੀਦੀ ਹਫ਼ਤਾ। ਠੰਡ ਪੈ ਰਹੀ ਹੈ ਪੰਜਾਬ ਦੇ ਵਿੱਚ, ਧੁੰਦਾਂ ਧੰਦਾਂ ਤੋਂ ਥੋੜ੍ਹਾ ਜਿਹਾ ਸੀਗਾ ਹਿਸਾਬ ਕਿਤਾਬ ਜਿਹਾ, ਤੇ ਤੁਸੀਂ ਦਰਸ਼ਨ ਮੇਲੇ ਕਰਨ ਜ਼ਰੂਰ ਜਾਓ। ਸਸਤਾ ਅਕਸ਼ੇ Kumar ਵੀਰਾ ਸਾਡਾ ਆ ਗਿਆ।
Hello sir. Hello sir, how are you?
ਵਧੀਆ ਬਾਈ ਜੀ, ਲਿਆ ਰੱਖੋ। ਆਓ, ਉੱਥੇ ਇੱਕ ਬਣਿਆ ਹੋਇਆ ਸੀ ਕੈਫੇ, ਉੱਥੋਂ ਖਾਣ ਪੀਣ ਨੂੰ ਮਿਲ ਗਿਆ।
Sir, one coffee without sugar, one with sugar.
ਹਾਂਜੀ, ਅੰਗਰੇਜ਼ੀ ਮੁਕਾਇਓ ਤੁਸੀਂ ਮਾੜੀ ਜੀ।
ਮੁੱਕ ਗਈ ਤਾਂ।
ਨਿਬੜ ਗਿਆ ਕੰਮ ਅੰਗਰੇਜ਼ੀ ਵਾਲਾ।
ਨਿਬੜ ਗਿਆ ਗਾ।
ਆ ਕੀ ਦੇਬੇ ਵੀਰੇ?
ਇਹ ਰੋਟ ਆ।
Route, digital route. ਇਹਨਾਂ ਸੜਕਾਂ ਤੋਂ ਕੱਲ ਚੜ੍ਹੇ ਸੀ ਤਾਂ ਇਹਨਾਂ ਤੋਂ ਆਪਾਂ ਹੁਣ ਥੱਲੇ ਉਤਰਨਾ ਹੈ। ਚਾਹ ਚੂ ਪੀ ਲਈ ਤੇ ਉਹ ਉਧਰ ਕੈਫੇ ਬਣਿਆ ਹੋਇਆ ਤੇ ਉਧਰ ਆਓ ਦੂਜਾ ਬਾਹਰ ਅੰਦਰ ਜਾਣ ਦਾ ਪ੍ਰੋਗਰਾਮ ਵੀ ਬਣਿਆ ਹੋਇਆ। ਸਾਨੂੰ ਸਾਰੇ ਕਾਸੇ ਦੀ ਇੱਥੇ ਸਹੂਲਤ ਹੋ ਗਈ। ਤਾਂ ਹਾਂ, ਇਹਦੇ ਉੱਤੇ ਜਿੱਪ ਲਾਈਨ ਵੀ ਹੈਗੀ ਆ ਤੇ ਇੱਕ ਦੋ ਚੀਜ਼ਾਂ ਹੋਰ ਵੀ ਹੈਗੀਆਂ। ਉਹ ਰਾਤ ਪੁੱਛਿਆ ਸੀ ਅਸੀਂ ਆਪਣੇ ਜਾਣਕਾਰਾਂ ਤੋਂ, ਉਹ ਕਹਿੰਦੇ ਵੀ ਮਹਿੰਗਾ ਸੌਦਾ, 300-300 AED ਆ, ਮਤਲਬ 6600-6600 ਰੁਪਈਆ ਇੰਡੀਆ ਦਾ ਝੂਟੇ ਤੇ ਲਾਉਣ ਦੀ ਕੋਈ ਏਡੀ ਕੋਈ ਸਿਆਣਪ ਜਿਹੀ ਵਾਲੀ ਗੱਲ ਸਾਨੂੰ ਲੱਗੀ ਨਹੀਂ।
ਐ ਨਹੀਂ ਘੁੰਮਿਆ ਜਾਂਦਾ ਬਾਈ। ਆ ਤੂੰ ਪਹਿਲਾਂ ਤੂੰ ਕਰੰਸੀ ਸਾਂਭ, ਪੈਸੇ ਬਾਹਲੇ ਆ।
ਆਹ ਲੜਕਾ ਆਪਣਾ, ਇਹਨੂੰ ਫੜਾਏ ਸੀ ਪੈਸੇ ਛੋਟੇ ਵੀਰ। ਓਹੋ, ਆਹ ਬਾਈ ਕਰੰਸੀ ਇੱਥੋਂ ਦੀ, ਪਲਾਸਟਿਕ ਮਨੀ, 50 ਦਾ ਨੋਟ ਆ, ਆਹ ਦਸਾਂ ਦਸਾਂ ਦੇ ਆ। ਇਹਨਾਂ ਦਾ ਵੱਡੇ ਤੋਂ ਵੱਡਾ ਨੋਟ ਮੇਰੇ ਖਿਆਲ ਚ ਕਿੰਨੇ ਦਾ? 500 ਦਾ ਸ਼ਾਇਦ।
500 ਦਾ।
ਹਾਂ, ਚਲੋ ਵੀਰੇ।
ਚਲੋ।
ਸੋਹਣਿਆਂ ਦੇ ਇੰਜ ਬਦਲਣ ਦੀ ਕੋਈ ਕਾਸਰ ਨਹੀਂ ਹੁੰਦੀ। ਜਦੋਂ ਸਾਈਕਲ ਉਤਰਾਈ ਤੇ ਐਂ ਉਤਰ ਰਿਹਾ ਹੁੰਦਾ ਤਾਂ ਇਹਦੀ ਸਪੀਡ 60-70 ਤੱਕ ਚਲੀ ਜਾਂਦੀ ਆ, ਤੇ ਥੋੜਾ ਬਹੁਤਾ ਬ੍ਰੇਕਾਂ ਨੂੰ ਮਾੜਾ ਜਿਹਾ ਨੱਪ ਕੇ ਰੱਖੀਏ ਕਾਬੂ 'ਚ, ਫਿਰ ਸਹੀ ਰਹਿੰਦਾ ਕੰਮ। ਵੈਸੇ ਸੜਕ ਤੇ ਕਿਤੇ ਕੋਈ ਉਖਲੀ ਆਖਲੀ ਹੈ ਨਹੀਂ, ਹੱਥ ਹਿਲਾ ਰਿਹਾ ਚੋਬਰ, ਤਾਂ ਕਰਕੇ ਸਖਿਆਈ ਰਹਿੰਦੀ ਆ। ਸੋਹਣਾ ਲੱਗਦਾ ਬਾਈ ਤੂੰ। ਬਾਕੀ ਜਿਹੜੇ ਸਾਡੇ ਸਾਈਕਲ ਨੇ, ਇਹਨਾਂ ਦੇ ਬ੍ਰੇਕ ਆਹ ਨੇ, ਇਹ ਆਹ ਹਾਈਡ੍ਰੋਲਿਕ ਜਿਹੇ ਆ, ਇੰਨਾ ਕੁ ਨੱਪਦੇ ਆ ਬਸ, ਇੰਨੇ 'ਚ ਹੀ ਬ੍ਰੇਕ ਲੱਗ ਜਾਂਦਾ। We enter from that Kalba border.
Kalba border, then Fujairah.
Kalba, Fujairah Emirate. Now we in Ras Al Khaimah, after that Umm Al Quwain, Ajman, Sharjah, Dubai. Maybe after that with Al Quwain. No, ਨਹੀਂ, Al Ain.
Umm Al Quwain. Al Ain. Al Ain is far from here.
Then Abu Dhabi. Yeah, it's far from here. What's your name?
David, hi.
David.
David, I'm from the Philippines.
Philippines.
Yeah.
Okay, you work here?
Yeah. I've been here for 15 years.
15 years.
Yeah.
So you're a professional rider.
Nah. <laughs> Just a weekend warrior.
Weekend warrior.
<laughs>
<laughs> Good. Nice to meet you.
Yeah, nice to meet you, brother. Yeah.
Yeah, thank you, bro.
What is your name?
My name Amrit pal Singh.
Pal Singh. Yeah.
Yeah, I am from Punjab.
Punjab.
He is Baldev Singh.
Yeah.
Yeah.
He is Baddu.
Will do. See you around, man.
<laughs> Okay, thank you.
Yeah.
ਆ ਰੋਡ ਬਾਈਕ ਆ ਬਾਈ ਕੋਲੇ, ਰੋਡ ਬਾਈਕ ਕਹਿੰਦੇ ਆ ਇਹਨੂੰ। ਪਤਲੇ ਜਿਹੇ ਟਾਇਰ ਹੁੰਦੇ ਤੇ ਮੁੜਮਾ ਜਿਹਾ ਇਹਦਾ ਹੈਂਡਲ ਹੁੰਦਾ।
ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਹੁਣ ਸਾਈਨ ਬੋਰਡ ਜਿਹਾ ਲੱਗਾ ਹੋਇਆ ਸੀਗਾ ਕੈਫੇਟੇਰੀਆ ਦਾ, ਸ਼ਾਇਦ ਉੱਥੇ ਕੁਝ ਹੋਵੇ। ਹੈਗਾ dev ਬਾਈ ਓਏ, ਰਿਤਾਸ ਕੈਫੇਟੇਰੀਆ।
ਇਹਦੇ ਕੋਲ ਮਿਲਣਾ ਰੋਟੀ ਨਹੀਂ ਮਿਲਣੀ।
ਰੋਟੀ ਨਹੀਂ ਮਿਲਣੀ ਦੇਬੇ ਇਹਦੇ ਕੋਲੇ ਹਨਾ ਯਾਰ, ਕਾਫੀ ਹੋਊ ਤੇ ਜਾਂ ਫਾਸਟ ਫੂਡ ਜਾਊਗਾ। ਆਹ ਬਰਗਰ ਸ਼ਰਗਰ ਇਹਦੇ ਕੋਲੇ।
ਹਾਂ, ਜਾਂ ਜੂਸ ਪੀ ਲਿਓ, ਜੂਸ ਪੀ ਲਿਓ।
ਜੂਸ ਪੀਏ ਕਿਰਾਂ dev, ਆਧਾਰ ਕਰ ਦੂਗਾ। ਸ਼ੁਕਰੀਆ ਵੀਰੇ। ਰੋਟੀ ਤਾਂ ਬਾਈਆਂ ਕੋਲੇ ਇੱਥੇ ਕਿਤੇ ਮਿਲੀ ਨਹੀਂ ਸਾਨੂੰ, ਭੁੱਖ ਲੱਗੀ ਬਾਹਲੀ। ਇੱਕ ਆਹ ਪੀਤਾ ਤੇ ਦੂਜਾ ਇਹਨੂੰ ਗੇੜਾ ਦੇਵਾਂਗੇ। ਇਹਨਾਂ ਦੇ ਸ਼ੇਕ ਦਾ ਨਹੀਂ ਪਤਾ,
ਇਹਨਾਂ ਵਾਸਤੇ ਜੂਸ ਹੀ ਹੈ ਸਾਰਾ ਕੁਝ।
ਜੂਸ ਹੀ ਆ ਸਾਰਾ ਕੁਝ। ਕਦੇ ਕਦੇ ਸਾਡਾ ਘੁੰਮਣਾ ਬਿਲਕੁਲ ਅਵਾਰਾ ਜਿਹਾ ਹੁੰਦਾ। ਅੱਜ ਸਾਨੂੰ ਪਤਾ ਨਹੀਂ ਵੀ ਕਿੱਥੇ ਕੀ ਹਿਸਾਬ ਕਿਤਾਬ ਜਾ। ਹੁਣ dev ਐਂ ਕਰਦੇ, 3 ਕਿਲੋਮੀਟਰ ਤੇ ਉਹ ਆਪਣੇ ਬੰਦੇ ਨੇ, ਉਹਨਾਂ ਕੋਲ ਚੱਲਦੇ ਆ, ਠੀਕ ਆ। ਉਦੋਂ ਬਾਅਦ ਆਪਾਂ ਕੋਰਨਿਸ਼ ਵਾਲੇ ਇਲਾਕੇ ਜਾਵਾਂਗੇ, ਉਦੋਂ ਬਾਅਦ ਆਪਾਂ ਪਤਾ ਨਹੀਂ ਕਿੱਥੇ ਜਾਵਾਂਗੇ, ਫਿਰ ਪਤਾ ਨਹੀਂ ਕਿੱਥੇ ਰਵਾਂਗੇ, ਕਿੱਥੇ ਖਾਵਾਂਗੇ।
ਸਭ ਤੋਂ ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਜਿੱਥੇ ਆਪਾਂ ਹੁਣ ਜਾਣਾ ਉੱਥੇ ਰੋਟੀ ਕਹੀਏ ਬਾਈ ਨੂੰ ਨਾ,
ਹਾਂ, ਉਹ ਬਾਈ ਵਰਗੇ ਕਹਿੰਦੇ ਰੋਟੀ ਤੁਹਾਨੂੰ ਮੰਗਾ ਦਿੰਦੇ ਹਾਂ ਅਸੀਂ।
ਰੋਟੀ ਖਾ ਲਈਏ ਪਹਿਲਾਂ, ਫਿਰ ਬਹਿਣੇ, ਫਿਰ ਸੌਂ ਜਾਂਗੇ ਟੈਂਟ ਲਾ ਕੇ ਉੱਥੇ, ਹੋਰ ਕੀ।
ਨਹੀਂ, ਆਪਾਂ ਉਹ ਕੋਰਨਿਸ਼ ਦੇਖਣ ਚੱਲਾਂਗੇ ਆਪਾਂ। ਚਲੋ ਨੱਕ ਨੁੱਕ ਪੂੰਝ ਲਓ।
ਹੁਣ ਕਿੱਧਰ ਜਾਣਾ? ਇੱਧਰ ਜਾਣਾ ਕਿ ਇੱਧਰ ਜਾਣਾ?
ਹੁਣ ਆਪਾਂ ਉਧਰ ਨੂੰ ਜਾਣਾ।
ਇੱਧਰੋਂ ਆਪਾਂ ਆਏ ਸੀ ਕੱਲ।
ਹਾਂ
ਓਕੇ।
ਹਾਂ, ਇੱਥੋਂ ਦੇ ਘਰ ਨੇ ਲੋਕਾਂ ਦੇ ਰਹਿਣ ਬਸੇਰੇ ਬਣੇ ਹੋਏ ਆ। ਸੁਣਨ ਚ ਆਇਆ ਵੀ ਜਦੋਂ ਇੱਥੇ ਮੁੰਡੇ ਦਾ ਵਿਆਹ ਹੋ ਜਾਂਦਾ ਤਾਂ ਉਹ ਨਾਲ ਦੀ ਨਾਲ ਅੱਡ ਹੋ ਜਾਂਦਾ। ਅੱਡ ਹੁੰਦਾ ਤਾਂ ਸਰਕਾਰ ਉਹਨੂੰ ਘਰ ਬਣਾ ਕੇ ਦਿੰਦੀ ਆ। ਮੁੜ ਕੇ ਜਦੋਂ ਕੋਈ ਨੌਕਰੀ ਕਰਦਾ ਤੇ ਨੌਕਰੀ ਦੇ ਵਿੱਚੋਂ ਮਹੀਨਾਵਾਰ ਕਿਸ਼ਤਾਂ ਕਟਾਉਂਦਾ ਰਹਿੰਦਾ ਘਰ ਦੀਆਂ। ਇਹ ਇੱਥੋਂ ਦਾ ਸਰਕਾਰ ਨਵਾਂ ਘਰ ਬਣਾਉਣ ਦੇ ਵਿੱਚ ਮਦਦ ਕਰਦੀ ਕਰਦੀ ਆ। ਦੇਬੇ ਆਹ ਮੋੜ ਤੋਂ ਸੱਜੇ ਮੁੜਾਂਗੇ ਵੀਰੇ, ਆਹ ਜਿਹੜਾ ਅਗਲਾ ਮੋੜ ਆ ਗਿਆ। ਹਾਂ ਹਾਂ ਹਾਂ, ਹੀ ਮੁੜਾਂਗੇ।
ਮਸਜਿਦ ਆ ਗਈ ਨਾ।
ਮਸਜਿਦਾਂ ਬਹੁਤ ਬਣਾਉਂਦੇ ਆ ਇਹ, ਵੀ ਬੰਦੇ ਨੂੰ ਕੋਈ ਬਹਾਨਾ ਨਾ ਮਿਲੇ ਵੀ ਯਾਰ ਮੇਰੀ ਮਸਜਿਦ ਦੂਰ ਸੀ ਤੇ ਮੇਰੇ ਤੋਂ ਨਮਾਜ਼ ਅਦਾ ਨਹੀਂ ਹੋਈ। ਇਹ ਦੇਸ਼ 'ਚ ਜਦੋਂ ਆਪਾਂ ਆਪਣੇ ਬੰਦਿਆਂ ਦੇ ਘਰਾਂ 'ਚ ਜਾਂਦੇ ਆ ਤਾਂ ਇੱਥੇ ਕੀ ਹੈ, ਇੱਥੇ ਜਿੰਨੇ ਵੀ ਖਾਰਜੀਆਂ ਦੇ ਘਰ ਨੇ ਉਹ ਸਾਰੇ ਕਿਰਾਏ ਤੇ ਲਏ ਹੋਏ ਆ। ਇੱਥੇ ਆਪਣਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਥਾਂ ਨਹੀਂ ਲੈ ਸਕਦਾ। ਤੇ ਇੱਕ ਨਵਾਂ ਕਾਨੂੰਨ ਬਣਾਇਆ ਇਹਨਾਂ ਨੇ, ਜੇ ਲੈ ਵੀ ਸਕਦਾ ਤਾਂ ਉਹ ਇੱਕ 99 ਸਾਲਾ ਪੱਟੀ ਤੇ ਲੈ ਸਕਦਾ। ਘਰ ਵੀ ਮਿਲ ਜਾਂਦੇ ਆ, ਹੁਣ ਮਿਲਣ ਲੱਗੇ ਆ 99 ਸਾਲ ਵਾਸਤੇ। 99 ਸਾਲਾਂ ਤੋਂ ਬਾਅਦ ਫਿਰ ਉਹ ਮਤਲਬ ਕਿ ਫਿਰ ਇਹਨਾਂ ਦੇ ਹੀ ਆ ਸਾਰਾ ਕੁਝ। ਉਹ ਲੀਜ਼ ਤੇ ਲੈ ਸਕਦਾ, ਪੱਕੇ ਤੌਰ ਤੇ ਹਜੇ ਤੱਕ ਕੋਈ ਇਹੋ ਜਿਹਾ ਹਿਸਾਬ ਕਿਤਾਬ ਬਣਾਇਆ ਨਹੀਂ ਇਹਨੇ। 400 ਮੀਟਰ ਦੂਰ ਉਹ ਜਗ੍ਹਾ ਜਿੱਥੇ ਆਪਾਂ ਜਾ ਰਹੇ ਹਾਂ, ਆਪਣੇ ਕੋਲ ਪੰਜਾਬੀ ਬੰਦੇ ਆ, ਉੱਥੇ ਕੰਮ ਕਰਦੇ ਆ। ਇਹ ਬਾਈ ਹੁਣੀ ਤੁਸੀਂ ਲਹਿੰਦੇ ਪੰਜਾਬ ਤੋਂ ਨਾ?
ਹਾਂਜੀ, ਪਾਕਿਸਤਾਨ ਫੈਸਲਾਬਾਦ ਤੋਂ, ਹੁਸ਼ਿਆਰਪੁਰੀਏ।
ਓਕੇ, ਇਹ ਬਾਈ ਹੁਣੀ ਆਪਣੀਆਂ ਵੀਡੀਓ ਦੇਖਦੇ ਆ। ਉਹ ਵੀਰ ਨੇ ਮੈਸੇਜ ਭੇਜਿਆ
ਇੰਜੀਨੀਅਰ ਸਾਹਿਬ ਆ ਰਹੇ ਸਾਡੇ।
ਸਿਵਲ ਇੰਜੀਨੀਅਰ ਹੈ ਨਾ ਬਾਈ ਉਹ?
ਹਾਂਜੀ ਹਾਂਜੀ, ਕਮਲਜੀਤ ਸਾਹਿਬ।
ਨਾਮ ਕੀ ਬਾਈ ਦਾ ਉਹਦਾ? ਕਮਲਜੀਤ। ਮੈਂ ਤਾਂ ਵੈਸੇ ਉਹ ਨੰਬਰ ਉਵੇਂ ਸੇਵ ਕੀਤਾ ਸੁਹੇਲਾ ਦੇ ਨਾਂ ਤੇ।
ਹਾਂਜੀ।
ਅੱਛਾ, ਉਹ ਬਾਈ ਜਿਹੜਾ ਆਪਾਂ ਨੂੰ ਜਿਸ ਆਪਾਂ ਸਮਾਨ ਰੱਖ ਕੇ ਆਏ ਆ।
ਹਾਂ, ਉਹ ਸਿਵਲ ਇੰਜੀਨੀਅਰ ਆ।
ਹਾਂਜੀ।
ਤੁਸੀਂ ਬਾਈ, ਤੁਹਾਡਾ ਨਾਂ ਕੀ ਆ?
ਮੁਹੰਮਦ ਆਜ਼ਮ।
ਮੁਹੰਮਦ ਆਜ਼ਮ। ਤੁਸੀਂ ਘਰ ਬਣਾ ਰਹੇ ਹੋ?
ਹਾਂਜੀ।
ਮੁਹੰਮਦ ਆਜ਼ਮ ਹੁਣੀ ਇਧਰਲੇ ਪਾਸੇ ਘਰ ਬਣਾ ਰਹੇ ਨੇ।
ਮੁਕਾਬਲਤ ਜੀ।
ਸਾਨੂੰ ਦੇਖ ਕੇ ਦੂਰੋਂ ਬਾਈ ਉਹਨਾਂ ਨੇ ਵੇਵ ਕੀਤਾ, ਕਹਿੰਦੇ ਵੀ ਸਾਡੇ ਕੋਲੇ ਆਓ। ਠੀਕ ਹੈ ਜੀ ਮੁਹੰਮਦ ਆਜ਼ਮ,
ਹਾਂਜੀ ਬਾਈ, ਮਿਹਰਬਾਨੀ ਜੀ, ਧੰਨਵਾਦ ਤੁਹਾਡਾ।
ਸ਼ੁਕਰਾਨ। ਬਾਈ ਹੁਣਾਂ ਦਾ ਨਾਮ ਕਮਲਜੀਤ ਸਿੰਘ, ਸਿਵਲ ਇੰਜੀਨੀਅਰ ਨੇ ਇਹ। ਜਿਹੜਾ ਘਰ ਸਾਹਮਣੇ ਫਰੇਮ ਦੇ ਵਿੱਚ ਦਿਸ ਰਿਹਾ, ਇਹ ਬਾਈ ਹੁਣਾਂ ਦਾ ਬਣਾਇਆ ਹੋਇਆ। ਤੇ ਇਧਰਲੇ ਪਾਸੇ ਇੱਕ ਹੋਰ ਮਕਾਨ ਬਣਾ ਰਹੇ ਆ। ਕਮਲਜੀਤ, ਤੁਹਾਨੂੰ 2018 ਚ ਆਏ ਹੋ ਬਾਈ ਤੁਸੀਂ ਇੱਥੇ?
ਹਾਂਜੀ।
2018 ਤੋਂ ਆਏ ਹੋਏ ਆ। ਆਹ ਲਿਖਿਆ ਹੋਇਆ ਸ਼ੇਖ ਜ਼ਾਇਦ ਹਾਊਸਿੰਗ ਪ੍ਰੋਗਰਾਮ। ਕਹਿਣ ਦਾ ਭਾਵ ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਇੱਥੇ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਜਾਂਦੇ ਸਰਕਾਰ ਵੱਲੋਂ, ਤਾਂ ਸਕੀਮ ਦੇ ਵਿੱਚ।
ਉਹ ਇਸ ਸਕੀਮ ਵਿੱਚ ਬਣਾ ਕੇ ਦਿੱਤੇ ਜਾਂਦੇ। ਇਸ ਸਕੀਮ ਵਿੱਚ ਬਣਦੇ ਆ। ਪ੍ਰੋਗਰਾਮ ਦਾ ਨਾਂ, ਇਹਦੇ ਵਿੱਚ ਤੁਹਾਡਾ ਘਰ ਪਾਸ ਹੋਣਾ, ਗੌਰਮੈਂਟ ਨੇ ਫਿਰ ਤੁਹਾਨੂੰ ਪੈਸੇ ਦੇਣੇ ਆ। ਫਿਰ ਬਾਅਦ 'ਚ ਤੁਹਾਡੇ ਪੈਸੇ 100 ਦਰਾਮ, 200 ਦਰਾਮ ਇਦਾਂ ਕਰਕੇ ਜਿਹੜੇ ਤੁਹਾਡੇ ਕੋਲ ਕੰਮ ਕਰਦੇ ਗੌਰਮੈਂਟ ਨੇ ਕੱਟੀ ਜਾਣੇ ਆ।
ਹਾਂ, ਤੇ ਇਹ 'ਚ ਵਿਆਜ ਲਾਉਂਦੇ ਆ?
ਨਹੀਂ, ਕੋਈ ਨਹੀਂ, 0%। ਹਾਂ, ਪੂਰੇ ਪੂਰੇ ਦੇਣੇ ਪੂਰੇ ਉਹਨਾਂ ਨੇ, ਗੌਰਮੈਂਟ ਨੇ ਕੱਟ ਲੈਣੇ।
0% ਵਿਆਜ ਆ। ਇਹ ਸਕੀਮ ਸਿਰਫ ਵਤਨੀਆਂ ਵਾਸਤੇ ਆ, ਜਿਹੜੇ ਇੱਥੋਂ ਦੇ ਬਸ਼ਿੰਦੇ ਆ।
ਵਤਨੀਆਂ ਵਾਸਤੇ। ਹਾਂ, ਉਹ ਸਿਲੈਕਟ ਕਰਦੇ ਕਿਹਨੂੰ ਲੋੜ ਆ, ਉਹਨੂੰ ਦੇ ਦਿੰਦੇ ਆ।
ਠੀਕ ਆ ਬਾਈ।
ਕਈ ਇਸ ਪ੍ਰੋਗਰਾਮ ਵਿੱਚ ਇਦਾਂ ਦੇ ਵੀ ਘਰ ਆ ਜਿਹਦੇ ਵਿੱਚ ਗੌਰਮੈਂਟ ਪੈਸਾ ਨਹੀਂ ਕੱਟਦੀ, ਜਿਹੜੇ ਬਹੁਤੇ ਗਰੀਬ ਆ, ਜਿੱਦਾਂ ਆਪਣੇ ਕਹਿਣ ਦੇ ਗਰੀਬੀ ਰੇਖਾ ਤੋਂ ਥੱਲੇ ਆ, ਆਧਾਰ ਰਾਸ਼ਨ ਕਾਰਡ ਬਣਿਆ ਜਿੱਦਾਂ, ਉਸ ਵਿੱਚ ਬੰਦੇ ਵਿੱਚੋਂ ਸਿਲੈਕਟ ਕਰਦੇ ਆ।
ਹਾਂ ਹਾਂ, ਓਕੇ
ਉਹ ਇਹਦੇ ਵਿੱਚ ਹੁੰਦਾ ਹਲਾਲਾ ਪ੍ਰੋਗਰਾਮ, ਉਹਦੇ ਵਿੱਚ ਉਹ 1 ਰੁਪਈਆ ਵੀ ਨਹੀਂ ਕੱਟਦੇ, ਜਿੰਨੇ ਦੇ ਦਿੱਤੇ ਸਾਰੇ ਦੇ ਦਿੱਤੇ।
ਜੀ ਬਾਈ। ਤੇ ਇੱਥੇ ਜਿਹੜਾ ਘਰ ਤੇ ਕੰਮ ਕਰੀ ਜਾਂਦੇ ਬੰਦੇ ਪੰਜਾਬੀ ਆ?
ਇਹ ਪੰਜਾਬੀ ਆ, ਪਾਕਿਸਤਾਨ ਦੇ ਆ ਮੁੰਡੇ, ਆਪਣੀ ਕੰਪਨੀ ਦੇ ਆ।
ਪਾਕਿਸਤਾਨ ਦੇ ਆ।
ਹਾਂਜੀ, ਹੈ ਸਾਰੇ ਪੰਜਾਬੀ।
ਠੀਕ ਆ ਬਾਈ, ਓਕੇ ਵੀਰੇ। ਬਾਈ ਕਮਲਜੀਤ ਹੋਣਾ ਨੇ ਬੀਟੈਕ ਕੀਤੀ ਆ ਸਿਵਲ ਇੰਜੀਨੀਅਰਿੰਗ, ਤੇ ਚੰਡੀਗੜ੍ਹ ਤੋਂ ਕੀਤੀ ਤੁਸੀਂ?
ਸਿਟੀ ਇੰਸਟੀਚਿਊਟ ਜਲੰਧਰ ਤੋਂ ਬਾਈ।
ਸਿਟੀ ਇੰਸਟੀਚਿਊਟ ਜਲੰਧਰ ਤੋਂ।
ਹਾਂਜੀ
ਤੇ ਜਿਹੜਾ ਪਿੱਛੇ ਇਹਨਾਂ ਦੇ ਮਕਾਨ ਆ, ਇਹ ਮਕਾਨ ਦੀ ਉਸਾਰੀ ਦੇ ਵਿੱਚ ਬਾਈ ਹੋਣਾ ਦਾ ਖਾਸ ਹੱਥ ਆ। ਏਡੀ ਬਿਲਡਿੰਗ ਬਣਾਉਣ ਤੇ ਇਹਨਾਂ ਨੂੰ 3 ਜਾਂ 4 ਮਹੀਨੇ ਹੀ ਲੱਗਦੇ ਆ। ਦਬਾ ਦਬ ਕੰਮ ਮਿੰਟੋ ਮਿੰਟੀ ਇੱਥੇ ਨਿਬੇੜਦੇ ਰਹਿੰਦੇ ਆ, ਠੇਕਾ ਫੜਦੇ ਆ ਤੇ ਨਾਲ ਨਾਲ ਕਰਦੇ ਆ। ਤੇ ਇਹੋ ਜਿਹੇ ਮਕਾਨ ਨੂੰ ਬਣਾਉਣ ਦੀ ਕੀਮਤ ਆਪਣਾ ਇੰਡੀਆ ਦਾ 1 ਕਰੋੜ ਤੇ 35 ਲੱਖ ਰੁਪਈਆ ਲਗਭਗ ਲੱਗਦਾ। ਸਹੀ ਜਾਣਕਾਰੀ ਹੈ ਬਾਈ?
ਜੀ, ਬਿਲਕੁਲ ਬਿਲਕੁਲ।
ਹੋਰ ਗੱਲਬਾਤ ਕੋਈ?
ਹੋਰ ਗੱਲਬਾਤ ਬਾਈ, ਆਜੋ ਹੁਣ ਰੋਟੀ ਪਾਣੀ ਖਾਂਦੇ ਆ।
ਰੋਟੀ ਪਾਣੀ ਖਾਂਦੇ ਆ। ਤੇ ਇੱਕ ਚੀਜ਼ ਹੋਰ ਦੱਸੀ ਸੀ ਬਾਈ ਹੁਣਾਂ ਨੇ, ਆਪਾਂ ਨੂੰ ਪਤਾ ਵੀ ਇਹਨਾਂ ਦੇਸ਼ਾਂ 'ਚ ਗਰਮੀ ਬਹੁਤ ਜ਼ਿਆਦਾ ਪੈਂਦੀ ਆ, ਤੇ ਇੱਥੇ ਜਿਹੜੇ ਆ ਤੰਬੂਕ ਵਰਤੇ ਜਾਂਦੇ ਆ, ਇਹਨਾਂ ਤੰਬੂਕਾਂ ਦੇ ਵਿੱਚ ਥਰਮੋਕੋਲ ਪਾਇਆ ਹੁੰਦਾ।
ਹਾਂਜੀ,
ਆਹ ਤਾਂ ਖਾਲੀ ਤੰਬੂਕ ਨੇ, ਜਿਹੜੇ ਤੰਬੂਕ ਘਰ ਦੀਆਂ ਬਾਹਰਲੀਆਂ ਕੰਧਾਂ ਤੇ ਵਰਤੇ ਜਾਂਦੇ ਆ, ਉਹਨਾਂ ਦੇ ਵਿੱਚ ਆਹ, ਉਹਨਾਂ ਦੇ ਉੱਤੇ ਆਹ ਗੁੱਦ ਪਾਈ ਹੁੰਦੀ ਆ। ਇਹ ਘਰ ਦੀਆਂ ਬਾਹਰਲੀਆਂ ਕੰਧਾਂ ਤੇ ਵਰਤੇ ਜਾਂਦੇ ਆ। ਤੇ ਉਹ ਪਾਕਿਸਤਾਨ ਵਾਲੇ ਮਿੱਤਰ ਬੇਲੀ ਮਕਾਨ ਦੀ ਉਸਾਰੀ ਦਾ ਕੰਮ ਵਿੱਢੀ ਬੈਠੇ ਨੇ। ਤੇ ਬਲਦੀਆ ਵਾਲੇ ਵੀ ਗੇੜਾ ਗੂੜਾ ਮਾਰਦੇ ਆ ਬਾਈ ਫਿਰ ਇੱਥੇ?
ਬਲਦੀ ਵਾਲੇ ਹਾਂਜੀ, ਜਦੋਂ ਕੰਕਰੀਟ ਕਰਦੇ ਉਦੋਂ ਮਾਰਦੇ ਚੱਕਰ।
ਮਿਊਨਿਸਪਲ ਕਾਰਪੋਰੇਸ਼ਨ।
ਵੈਸੇ ਨਾਰਮਲ ਵੀ ਚੱਕਰ ਮਾਰ ਲੈਂਦੇ, ਬੰਦਿਆਂ ਨੂੰ ਦੇਖਦੇ, ਸੇਫਟੀ ਵਗੈਰਾ ਸਭ ਕੁਝ ਚੈੱਕ ਕਰਦੇ ਆ ਵੀ ਕੰਮ ਸਹੀ ਹੋ ਰਿਹਾ, ਨਹੀਂ ਹੋ ਰਿਹਾ।
ਠੀਕ ਆ ਬਾਈ ਜੀ। ਜੀ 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 ਜੀ, ਠੀਕ ਆ ਬਾਈ, ਚਲੋ ਚੜ੍ਹਦੀ ਕਲਾ ਵੀਰੇ।
ਪਰੇ ਹੋ ਜਾਓ ਭਾਜੀ।
ਨਹੀਂ, ਉਹ 10 ਸਾਲ ਦਾ ਹੁੰਦਾ ਦੁਬਈ ਦਾ ਪਰਮਿਟ, 2 ਸਾਲ ਦਾ ਹੀ ਹੁੰਦਾ। ਤੈਨੂੰ ਕਿਹਨੇ ਕਿਹਾ 10 ਸਾਲ ਦਾ?
ਲਾਹੌਰ ਵਾਲਿਓ, ਕਿੱਦਾਂ?
ਵਧੀਆ ਭਾਈ ਜੀ, ਵਧੀਆ, ਚੜ੍ਹਦੀ ਕਲਾ।
ਲੜਕਾ ਆਇਆ ਕੱਲ?
ਹਾਂਜੀ, ਅਲਹਮਦੁਲਿਲਾ, ਕੱਲ ਮੁੰਡਾ ਹੋਇਆ।
ਮੁੰਡਾ ਆਇਆ ਹੈ। ਬਹੁਤ ਬਹੁਤ ਵਧਾਈਆਂ ਵੀਰਾ ਤੈਨੂੰ।
ਤੁਹਾਨੂੰ ਵੀ ਭਾਈ ਜਾਨ ਵਧਾਈਆਂ।
ਹਾਂ, ਚੜ੍ਹਦੀ ਕਲਾ ਬਾਈ ਜੀ।
ਬਈ ਵੱਡਾ ਹੋ ਕੇ ਤੇਰੇ ਵਰਗਾ ਬਣੇ।
ਨਹੀਂ ਵਰਗਾ ਮੇਰੇ ਤੋਂ ਬਿਹਤਰ ਹੀ ਬਣੇ, ਮੇਰੇ ਵਰਗਾ ਨਾ ਬਣੇ।
ਇਹ ਤੋਂ ਬਿਹਤਰ ਹੀ ਬਣੇ।
ਯਾਰ, ਇਹ ਦੁਨੀਆ ਦਾ ਹਿਸਾਬ ਕਿਤਾਬ ਹੀ ਆ, ਕੋਈ ਵੀ ਪਿਓ ਨਹੀਂ ਚਾਹੁੰਦਾ ਵੀ ਜਿਹੜਾ ਕੰਮ ਮੈਂ ਕਰਦਾ ਮੇਰਾ ਜਵਾਕ ਉਹ ਕੰਮ ਕਰੇ।
ਬਿਲਕੁਲ।
ਇਹ ਪਾਕਿਸਤਾਨ ਵਾਲੇ ਵੀਰ ਨੇ ਆ ਕਰੰਸੀ ਦਿੱਤੀ ਆ। ਇਹਨਾਂ ਦਾ ਨਾਮ ਮੁਹੰਮਦ ਜਨਾਹ।
ਹਾਂਜੀ।
ਮੁਹੰਮਦ, ਇਹ ਵਕੀਲ ਸੀਗੇ
ਅਬਦੁਲ ਬਾਸਿਤ ਜਿਹਨੇ ਕਰੰਸੀ ਦਿੱਤੀ।
ਵਕੀਲ ਸੀ ਪਹਿਲੇ।
ਹਨਾ?
ਹਾਂ, ਇਹਨਾਂ ਨੇ ਆਜ਼ਾਦ ਕਰਾਇਆ ਸੀ ਯਾਨੀ ਕਿ।
ਇਹਨਾਂ ਨੇ ਆਜ਼ਾਦ ਕਰਵਾਇਆ ਸੀ ਤੇ ਜਿਹੜੀ ਉਹ ਮੇਰੇ ਖਿਆਲ 'ਚ ਜਿਹੜੀ ਲਕੀਰ ਖਿੱਚੀ ਸੀਗੀ, ਉਹਦੇ 'ਚ ਵੀ ਸ਼ਾਇਦ ਇਹਨਾਂ ਦਾ ਕੋਈ ਸੀਗਾ।
ਹਾਂਜੀ। ਹਾਂ, ਇਹਨਾਂ ਨੇ ਖਿਚਵਾਈ ਸੀ ਲਕੀਰ ਨਾ ਆਜ਼ਾਦ ਕਰਵਾ ਕੇ।
ਕਿਹਾ ਜਾਂਦਾ ਵੀ ਹਿੰਦੂਆਂ ਦੇ ਵਿੱਚੋਂ ਜਿਹੜੇ ਸੀਗੇ ਨਹਿਰੂ ਪੜ੍ਹੇ ਲਿਖੇ ਸੀ, ਇਧਰੋਂ ਇਹਨਾਂ ਨੇ ਨੁਮਾਇੰਦਗੀ ਕੀਤੀ ਸੀ ਤੇ ਸਿੱਖਾਂ ਦੇ ਵਿੱਚੋਂ ਮਾਸਟਰ ਤਾਰਾ ਸਿੰਘ ਹੋਣਾ ਦਾ
ਨਹਿਰੂ ਪੜ੍ਹੇ ਲਿਖੇ ਸਨ। ਇਹਨਾਂ ਨੇ।
ਨਹੀਂ, ਉਦੋਂ ਸੀਗਾ ਆਪਣਾ ਰੱਖਿਆ ਮੰਤਰੀ ਬਲਦੇਵ ਸਿੰਘ।
ਨਾਮ ਆਉਂਦਾ। ਬਲਦੇਵ ਸਿੰਘ, ਬਲਦੇਵ ਸਿੰਘ ਦੇ ਚੰਗੇ ਕਾਰਖਾਨੇ ਸੀਗੇ ਸ਼ਾਇਦ।
ਇਹ ਮੋਹਤਬਾਰੀ ਰਹੀ ਸੀ ਮਾਸਟਰ ਤਾਰਾ ਸਿੰਘ ਹੀ।
ਬਲਦੇਵ ਸਿੰਘ ਉਦੋਂ ਮੰਤਰੀ ਸੀ। ਉਦੋਂ ਜਦੋਂ ਮੇਮਣੇ ਦੀ ਮੀਟਿੰਗ ਹੋਈ ਆ ਬਾਹਰ, ਪਤਾ ਨਹੀਂ ਕਿਹੜੇ ਦੇਸ਼ 'ਚ ਹੋਈ ਸੀ, ਉਦੋਂ ਸਿੱਖਾਂ ਕੰਨੀ ਬਲਦੇਵ ਸਿੰਘ ਗਿਆ ਸੀ, ਸਿੱਖ ਕਮਿਊਨਿਟੀ ਵੱਲੋਂ ਉਸ ਕਾਨਫਰੰਸ ਦੇ ਵਿੱਚ, ਗੋਲ ਮੇਜ਼ ਕਾਨਫਰੰਸ ਦੇ ਵਿੱਚ।
ਹਾਂ ਹਾਂ, ਗੋਲ ਮੇਜ਼ ਕਾਨਫਰੰਸ, ਬਲਦੇਵ ਸਿੰਘ ਤੇ ਉਹ ਤਾਰਾ ਸਿੰਘ ਦਾ ਨਾਮ ਵੀ ਲੈਂਦੇ ਹੁੰਦੇ ਆ।
ਨਹੀਂ, ਤਾਰਾ ਸਿੰਘ ਵੀ ਸੀ ਮੋਹਤਬਾਰਾਂ ਵਿੱਚ।
ਤਾਰਾ ਸਿੰਘ ਮੋਤਬਾਰਾਂ ਚ ਆਉਂਦਾ ਸੀ।
ਤਾਰਾ ਸਿੰਘ ਵੀ ਸੀਗੇ ਉਦੋਂ, ਮਤਲਬ ਅੱਗੇ ਲੱਗਣ ਵਾਲੇ ਬੰਦੇ ਸੀਗੇ ਸਾਰੇ।
ਆ ਲੈ ਵੀਰੇ, ਸਾਡੀ ਵੀ ਆ ਮੁਲਕ ਦੀ ਆਪਣੀ ਦੀ ਵੀ ਕਰੰਸੀ ਲੈ ਹੁਣ।
ਰੱਖਿਆ ਮੰਤਰੀ ਸੀ ਉਦੋਂ ਬਲਦੇਵ ਸਿੰਘ ਮੈਨੂੰ
ਉਹ ਭਾਜੀ,
ਮੈਨੂੰ ਦੂਜਾ ਨੋਟ ਵੀ ਦੇ ਦੀ ਮੇਰਾ ਵੀਰ, ਦਹਾਂ ਵਾਲਾ।
ਲੱਗਦਾ।
ਦਹਾਂ ਵਾਲਾ ਵੀ ਭਾਜੀ ਤੁਹਾਨੂੰ ਮੈਂ ਓਮਾਨ ਦੀ ਵੀ ਦੇਣਾ ਚਾਹੁੰਦਾ।
ਹਾਂ, ਨਹੀਂ, ਓਮਾਨ ਦੀ ਕਰੰਸੀ ਹੈਗੀ ਸਾਡੇ ਕੋਲ, ਓਮਾਨ ਅਸੀਂ ਜਾ ਕੇ ਆਏ ਆ।
ਅਮਾਨ ਦੀ ਹੈਗੀ ਸਾਡੇ ਕੋਲ, ਹੈਗੀ ਆ।
ਭਾਜੀ ਆਇਓ, ਤੁਸੀਂ ਵੀ ਰੱਖੋ ਫੇਰ।
ਫਿਰ ਜੇ ਘੁੱਦੇ ਨੂੰ ਲਊਗਾ ਤਾਂ ਫਿਰ ਮੈਂ ਵੀ ਲਊਂਗਾ, ਐਂ ਕਿਵੇਂ ਫਿਰ
ਲੜਕਾ ਲੋਗ
ਲਟਕਲ।
ਲੈ ਵੀਰੇ, ਇਹ ਆ ਕਿੰਨਾ ਕ ਇੰਡੀਆ ਦੇ ਪੈਸੇ ਨਾਲੋਂ ਕਮਜ਼ੋਰ ਆ ਇਹ?
ਬਹੁਤ ਕਮਜ਼ੋਰ ਹੈ।
ਬਹੁਤ ਕਮਜ਼ੋਰ ਆ।
ਇੰਡੀਆ ਨਾਲੋਂ।
ਦਿਲ ਨਹੀਂ ਕਮਜ਼ੋਰ ਪਰ।
ਇੰਡੀਆ ਦੇ ਨਹੀਂ ਕਮਜ਼ੋਰ।
ਦਿਲ ਤਾਂ ਤਕੜਾ ਇਹਨਾਂ ਦਾ।
ਹਾਂ, ਆਪਣੇ ਵਾਂਗੂ ਹੀ ਆ ਭਰਾ।
ਕਿੰਨੀ ਇਹਦੀ ਬੁੱਕਤ ਕਿੰਨੀ ਆ?
ਇਹ ਮੈਨੂੰ ਕੁਦੇ 30 ਇੰਡੀਆ ਜਾ ਕੇ 20 ਬਣ ਜਾਣਗੇ, ਇਹ ਆਪਣੇ ਇੰਡੀਆ ਦੇ 20 ਬਣ ਜਾਣੇ ਮੈਨੂੰ ਲੱਗਦਾ।
ਦੋ
ਰੁਪਈਏ ਦਾ ਤਿੰਨ ਬਣਦੇ ਸ਼ਾਇਦ।
ਤਿੰਨ ਨਹੀਂ, ਡੇਢ
ਮੈਨੂੰ ਐਂ ਦੱਸੋ, ਇੱਕ ਮਿੰਟ, ਐਂ ਦੱਸੋ ਵੀ 22.5 ਰੁਪਏ ਬਰਾਬਰ ਇੱਕ ਦਰਾਮ ਆ, ਤੁਹਾਡੇ ਕਿੰਨੇ ਬਣਦੇ ਆ?
ਨਹੀਂ, ਦੋ ਰੁਪਈਏ ਤੇ ਦੋ ਨਾ। ਹਾਂਜੀ। ਹਾਂ ਹਾਂ। 70, 72, 75 ਤੱਕ ਚੱਲ ਜਾਂਦਾ, 80 ਤੱਕ ਵੀ ਚੱਲ ਜਾਂਦਾ
75 ਪਾਕਿਸਤਾਨੀ ਰੁਪਏ ਬਰਾਬਰ ਇੱਕ ਦਰਾਮ।
ਇੱਕ ਦਰਾਮ ਦੇ।
80 ਤੱਕ ਚਲਾ ਜਾਂਦਾ ਕੁੱਦੇ ਉਹ ਕਹਿੰਦਾ।
80 ਤੱਕ ਵੀ ਜਾਂਦਾ ਹੈ।
ਲੈਂਟਰ ਪਾਓ, ਤੁਹਾਡਾ ਤਾਂ ਰੁਪਈਆ ਹੀ ਬੜਾ ਕਮਜ਼ੋਰ ਆ ਯਾਰ।
ਇਹ ਅੱਜ ਕੱਲ੍ਹ ਸਾਡੇ ਮੁਲਕ ਦੇ ਹਾਲਾਤ ਨਹੀਂ ਠੀਕ ਨਾ, ਗਵਰਨਮੈਂਟ ਨਹੀਂ ਹੈ ਸਾਡੀ, ਤੇ ਇਸ ਕਰਕੇ ਕਰੰਸੀ ਇਸ ਟਾਈਮ ਸਾਡੀ ਬਹੁਤ ਉੱਤੇ ਚਲੀ ਗਈ ਵੇ, ਲੇਕਿਨ ਜਦੋਂ ਇਹ ਗਵਰਨਮੈਂਟ ਆਣੀ ਆ ਵਾਪਸ ਡਾਊਨ ਆ ਜਾਂਦੀ।
ਹਾਂ,
ਕੁਦੇ ਕਰੰਸੀਆਂ ਦੇ ਰੇਟ ਵੀ ਮਤਲਬ ਤੁਹਾਡੇ ਖਜ਼ਾਨੇ 'ਚ ਕਿੰਨਾ ਕੁ ਕੁਛ ਪਿਆ ਉਹਦੇ ਹਿਸਾਬ ਨਾਲ ਤੈਅ ਹੁੰਦੇ ਆ,
ਉਹਦੇ ਹਿਸਾਬ ਨਾਲ ਹੁੰਦਾ, ਸੋਨੇ ਸਾਪਟੇ ਦੇ ਹਿਸਾਬ ਨਾਲ।
ਗਵਰਨਮੈਂਟ ਕੋਲ ਜਿੰਨਾ ਸੋਨਾ ਪਿਆ, ਕੀ ਸੋਨ ਪਿਆ।
ਸੋਨੇ ਦੇ ਹਿਸਾਬ ਨਾਲ ਜਾਂ ਹੋਰ ਚੀਜ਼ਾਂ।
ਸ਼ੁਕਰਾਨ ਵੀਰੇ ਪਾਕਿਸਤਾਨ।
ਮਸ਼ਕੂਰਾਂ।
ਇਹ ਲੋਕਾਂ ਦੇ ਨਸੀਬਾਂ ਦੀ ਖੇਡ ਹੁੰਦੀ ਹੈ। ਭਾਰਤ ਤੇ ਪਾਕਿਸਤਾਨ ਦੇ ਲੋਕ ਇਕੱਠੇ ਹੋ ਕੇ ਇਹ ਦੇਸ਼ ਦੇ ਵਿੱਚ ਕੰਮ ਕਰਦੇ ਆ ਤੇ ਕਰੰਸੀਆਂ ਇੱਕ ਦੂਜੇ ਨਾਲ ਸਾਂਝੀਆਂ ਕਰਦੇ ਆ। ਆਪਦੇ ਦੁੱਖ ਸੁੱਖ, ਇਹਨਾਂ ਦੇ ਰਹਿਣ ਸਹਿਣ, ਖਾਣ ਪੀਣ, ਬੈਠਣ ਉੱਠਣ ਸਾਂਝਾ ਹੁੰਦਾ ਕਿ ਨਹੀਂ dev ਭਾਜੀ? ਬਲਰ ਕਾਹਤੋਂ ਹੁੰਨਾ? ਬਾਈ ਹੁਣਾਂ ਕੋਲੇ ਚਾਹ ਦਾ ਕੱਪ ਸਾਂਝਾ ਕੀਤਾ ਤੇ ਪ੍ਰਸ਼ਾਦਾ ਪਾਣੀ ਛਕਿਆ। ਸ਼ੁਕਰੀਆ ਤੁਹਾਡਾ ਦੋਵਾਂ ਭਰਾਵਾਂ ਦਾ। ਤੇ ਬਾਈ ਹੁਣਾਂ ਨੇ ਦੱਸਿਆ ਵੀ ਇੱਥੇ ਗਰਮੀ ਦੇ ਵਿੱਚ ਜਿਹੜਾ ਤਾਪਮਾਨ ਆ 50 52 ਤੱਕ ਚਲਾ ਜਾਂਦਾ ਤੇ ਉਦੋਂ ਦੁਪਹਿਰੇ ਛੁੱਟੀ ਕਰਦੇ ਆ 12 ਤੋਂ 3 ਵਜੇ ਤੱਕ, ਸਾਰੇ ਕਾਮੇ ਘਰਾਂ ਨੂੰ ਟਿਕੇ ਹੁੰਦੇ ਨੇ ਕੈਂਪਾਂ ਦੇ ਵਿੱਚ। ਤੇ ਆਹ ਮੌਸਮ ਆ ਜਿਹੜਾ ਇੱਥੋਂ ਦਾ ਸਿਆਲ ਆ। ਸਿਆਲ ਦੇ ਵਿੱਚ ਵੀ ਮੁੰਡੇ ਏਸੀ ਚਲਾਉਂਦੇ ਆ ਤੇ ਅੱਧੀਆਂ ਬਾਹਾਂ ਦੀਆਂ ਟੀ-ਸ਼ਰਟਾਂ ਦੇ ਸਾਹਮਣੇ ਖੜੇ ਦਿੰਦੇ ਆ। ਠੀਕ ਆ ਬਾਈ ਜੀ। ਲਹਿੰਦਾ ਪੰਜਾਬ ਲਾਹੌਰ ਤੇ ਬਾਈ Civil engineer.
ਚੜ੍ਹਦੀ ਕਲਾ।
ਬਿਲਕੁਲ।
Dev, ਬਾਈ ਦੀ ਬੀਟੈਕ ਕੀਤੀ ਹੋਈ ਆ। ਅਸਲ ਦੇ ਵਿੱਚ ਬੀਟੈਕ ਤੁਹਾਡੀ ਇਹ ਨਹੀਂ, ਤੁਹਾਡੀ ਪ੍ਰੈਕਟੀਕਲ ਆ।
ਬਿਲਕੁਲ ਬਿਲਕੁਲ।
ਇਹ ਇਕੱਲੀ ਕਾਗਜ਼ਾਂ ਵਾਲੀ ਨਹੀਂ, ਥਿਉਰੀ ਵਰਕ ਨਹੀਂ ਕੰਮ ਕਰਦਾ।
ਕਾਗਜ਼ਾਂ ਵਾਲੀ ਨਹੀਂ ਹੈ। ਬਿਲਕੁਲ, ਉਹ ਬੰਦਿਆਂ ਨੂੰ ਜਾ ਕੇ ਪੁੱਛੋ ਮਾੜਾ ਜਿਹਾ।
ਹਾਂ, ਬਾਈ ਦੀ ਪਿੱਠ ਦੇ ਪਿੱਛੇ ਜਿਹੜਾ ਦਿਸਦਾ ਸਾਰਾ ਕੁਝ ਬਾਈ ਦਾ ਪ੍ਰੈਕਟੀਕਲ ਆ। ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ ਦੋਵੇਂ ਭਰਾਵਾਂ ਨੂੰ। ਉਹ ਟਰੱਕ 'ਚੋਂ ਬਾਈ ਉਤਰਿਆ ਤੇ ਬਾਈ ਦਾ ਨਾਮ ਆ ਗੁਰਵਿੰਦਰ। ਪਿਛਲੇ ਕਈ ਦਿਨਾਂ ਦੀ ਗੁਰਵਿੰਦਰ ਨਾਲ ਗੱਲਬਾਤ ਹੋਈ ਜਾਂਦੀ ਹੈ। ਸਤਿ ਸ੍ਰੀ ਅਕਾਲ ਵੀਰੇ। ਗੁਰਵਿੰਦਰ ਕਹਿੰਦਾ ਵੀ 3-4 ਲੱਖ ਰੁਪਇਆ ਲਾਇਸੈਂਸ ਤੇ ਬਣਨ ਲੱਗਦਾ ਡਰਾਈਵਿੰਗ ਵਾਲੇ ਤੇ, 3 ਮਹੀਨਿਆਂ 'ਚ ਲਾਇਸੈਂਸ ਬਣਦਾ।
ਹਾਂ, ਪਹਿਲੀ ਪਹਿਲੀ ਟਰਾਈ ਜੇ ਪਾਸ ਹੋਏ 3 ਕੁ ਮਹੀਨੇ ਨਿਕਲ ਹੀ ਜਾਂਦਾ ਬੰਦਾ।
ਇਹ ਗੱਲ ਉਹਨਾਂ ਵੀਰਾਂ ਲਈ ਜਿਹੜੇ ਕਮੈਂਟ ਕਰਕੇ ਪੁੱਛਦੇ ਹੁੰਦੇ ਵੀ ਲਾਇਸੈਂਸ ਤੇ ਖਰਚਾ ਕਿੰਨਾ ਕੁ ਹੁੰਦਾ। 3 ਜਾਂ 4 ਲੱਖ ਰੁਪਇਆ ਲੱਗਦਾ, ਬਾਕੀ ਆਪਣੇ ਤੇ ਨਿਰਭਰ ਕਰਦੇ ਵੀ ਕਿੰਨਵੀਂ ਟਰਾਈ 'ਚ ਆਪਾਂ ਲਾਇਸੈਂਸ ਬਣਵਾ ਲੈਂਦੇ ਆ। 10 ਸਾਲ ਹੋ ਗਏ ਚੋਬਰ ਨੂੰ ਤੇ ਕਹਿੰਦਾ ਵੀ ਭਾਈ 55 60 ਹਜ਼ਾਰ ਰੁਪਇਆ ਪਿੰਡ ਭੇਜਣ ਜੋਗੇ ਹੈਗੇ ਆ। ਐਂ ਆ ਬਾਈ ਗੱਲ?
ਹਾਂਜੀ, ਇਦਾਂ ਹੀ।
ਖਰਚੇ ਖੁਰਚੇ ਕੱਢ ਕੇ ਇੰਨੇ ਕੁ ਬਚ ਜਾਂਦੇ ਆ।
ਬਚ ਜਾਂਦੇ ਨੇ।
ਚੱਲ ਵਧੀਆ।
50,000 ਦੀ ਐਵਰੇਜ ਤਾਂ ਪਈ ਹੋਈ ਜਾਂਦੀ ਆ।
50,000 ਰੁਪਇਆ ਪਿੱਛੇ ਚਲਾ ਜਾਂਦਾ।
ਹਾਂਜੀ।
ਚਲੋ ਵਧੀਆ ਬਾਈ, ਲੋਟ ਆ। ਆਉਣ ਵੇਲੇ ਕਿੰਨੇ ਕੁ ਲੱਗੇ ਸੀ?
ਆਉਣ ਵੇਲੇ ਉਦੋਂ 4.5 5 ਲੱਖ ਰੁਪਇਆ ਲੱਗ ਗਿਆ ਸੀ ਸਾਰਾ ਟੈਕ ਟੂਟ ਦਾ ਪਾ ਕੇ A to Z ਕੁੱਲ ਖਰਚਾ। ਲਾਇਸੈਂਸ ਤੱਕ ਯਾਨੀ ਕਿ ਮਤਲਬ ਇੰਨੇ ਕੁ ਪੈਸੇ ਲੱਗ ਜਾਂਦੇ।
ਤੇ ਹੈਗਾ 2 ਸਾਲਾਂ ਦਾ ਵੀਜ਼ਾ ਹੀ ਤੁਹਾਡਾ?
2 ਸਾਲ ਦੇ, 2 ਸਾਲ ਬਾਅਦ ਵਧੀ ਜਾਂਦਾ ਵੀਜ਼ੇ ਦਾ ਬਾਅਦ।
2 ਸਾਲ ਬਾਅਦ ਇੱਕ ਵਾਰੀ ਤੁਸੀਂ ਇੰਡੀਆ ਜਾਣਾ?
ਨਹੀਂ ਜਾਣਾ, ਲੋੜ।
ਕੰਟਰੀ ਆਊਟ ਹੋਣ ਦੀ ਲੋੜ ਹੀ ਨਹੀਂ।
ਮੈਂ 10 ਸਾਲਾਂ 'ਚ ਇੱਕ ਵਾਰੀ ਗਿਆ ਇੰਡੀਆ।
ਅੱਛਾ ਯਾਰ, ਨਾਲ ਦੀ ਨਾਲ ਇੱਥੇ ਹੀ ਦੁਬਾਰੇ ਵੀਜ਼ਾ ਬਣੀ ਜਾਂਦਾ।
ਐਕਸਟੈਂਡ ਹੋ ਜਾਂਦਾ।
ਚਲ ਵਧੀਆ, ਲੋਟ ਆ ਕਹਾਣੀ ਇਹ ਵੀ।
ਮੈਂ ਤਾਂ ਪਹਿਲਾਂ 4 ਸਾਲਾਂ ਮਗਰੋਂ ਗਿਆ ਸੀ ਬਸ। ਹੁਣ ਤਾਂ ਬਸ ਗਿਆ ਹੀ ਨਹੀਂ।
6 ਸਾਲ ਹੋ ਗਏ ਗਿਆ ਹੀ ਨਹੀਂ।
ਮੈਂ 6 ਸਾਲ ਵਿੱਚ ਵੀ ਇੱਕ ਦੋ ਦਿਨ ਗਿਆ ਸੀ, ਉਦੋਂ ਐਮਰਜੈਂਸੀ ਪੈ ਗਈ ਸੀ ਬਸ, ਬਾਅਦ ਚ ਨਹੀਂ ਗਿਆ।
ਮਿੱਟੀ ਵਾਜਾਂ ਨਹੀਂ ਮਾਰਦੀ?
ਮਿੱਟੀ ਵਾਜਾਂ ਮਾਰਦੀ ਬਸ, ਕੀ ਕਰੀਏ।
ਪਰ ਕਬੀਲਦਾਰੀ ਮਿੱਟੀ ਨੂੰ ਕਹਿੰਦੇ ਸ਼ਾਂਤ ਹੋ ਜਾ ਜੀ।
ਦੱਬ ਲੈਂਦੀ ਜਿਹਨੇ ਆਵਾਜ਼ਾਂ ਮਿੱਟੀ ਮਾਰਦੀ ਆ, ਆਵਾਜ਼ਾਂ ਨਿਕਲਣ ਨਹੀਂ ਦਿੰਦੀ।
ਸਹੀ ਹੈ, ਸਹੀ ਹੈ। ਚੱਲ ਠੀਕ ਹੈ ਬਾਈ ਗੁਰਵਿੰਦਰ।
ਓਕੇ ਬਾਈ।
ਮਿਲਦੇ ਹਾਂ ਆਪਾਂ।
ਓਕੇ ਜੀ।
ਓਕੇ ਵੀਰਾ, ਸਤਿ ਸ੍ਰੀ ਅਕਾਲ। ਮੈਂ ਤੇ ਆ ਮਰੀ ਜਾਣਾ ਤੇ dev Singh ਪਾਣੀ ਬੋਤਲਾਂ ਉਹ ਚ ਪੈਕ ਕਰੀ ਫਿਰਦਾ। ਬਾਈ ਜੀ, ਨਿਗਾਹ ਰੱਖਿਆ ਕਰੋ।
ਬੋਤਲ 'ਚ ਪਾ ਲੈਂਦੇ ਆ ਦੇਵ। ਜਿਹੜੇ ਵੀਰ ਹੋਣਾਂ ਕੋਲੇ ਸਾਡਾ ਸਮਾਨ ਰੱਖਿਆ ਸੀ, ਇੱਥੋਂ ਸਮਾਨ ਚੱਕਿਆ ਤੇ ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ ਰਸਲ ਖੇਮਾ।
ਤੂੰ ਐਂ ਕਰਨਾ, ਤੂੰ ਨਾ ਚੱਕ ਆ ਫੜ,
ਬਹੁਤ ਬਹੁਤ ਧੰਨਵਾਦ ਬਾਈ ਜੀ, ਸ਼ੁਕਰੀਆ।
ਮੈਂ ਜਵਾਕ ਦੇ ਇਹਦੇ 'ਚ ਇਕੱਠੇ ਕਰ ਲਈਆਂ।
ਜਵਾਕ ਜੇ ਇਕੱਠੇ ਉਹ ਚ ਪਾ ਲਾ ਸਾਰੇ। ਗੁਰਦੁਆਰਾ ਸਾਹਿਬ ਇੱਥੋਂ ਦੇ ਤਕਰੀਬਨ 23-24 ਕਿਲੋਮੀਟਰ ਦਾ ਗੇੜ ਦੱਸਦਾ ਬਾਈ।
ਉਹ ਉੱਥੋਂ 22 ਕਿਲੋਮੀਟਰ ਦੱਸਦਾ ਸੀਗਾ।
ਪਤਾ ਨਹੀਂ, ਇੱਥੋਂ 23 ਕਿਲੋਮੀਟਰ ਆ ਮੈਂ ਹੁਣ ਦੇਖਿਆ। ਜਿੱਥੋਂ ਹੁਣ ਸਮਾਨ ਚੱਕਿਆ ਉਹ ਜਗ੍ਹਾ ਦਾ ਨਾਮ ਸੀ ਸੁਹੇਲਾ। ਜਹ ਜਾਈਏ ਤਹਾਂ ਸੁਹੇਲਾ, ਜਿਹੜਾ ਆਪਣੇ ਸਰਕਾਰੀ ਬੱਸਾਂ ਤੇ ਲਿਖਿਆ ਹੁੰਦਾ ਸੀਗਾ ਛਾਲ ਮਾਰਦੇ ਘੋੜੇ ਦੀ ਫੋਟੋ ਦੇ ਨਾਲ। ਇੱਥੋਂ ਵਿੱਚ ਦੀ ਆਹ ਵਿੱਚ ਵਿਚਾਲੇ ਦੇ ਰਾਹ ਜਾਂਦਾ ਜਜ਼ੀਰਾ ਵੱਲ ਨੂੰ, ਤੇ ਗੁਰਦੁਆਰਾ ਸਾਹਿਬ ਮੇਰੇ ਖਿਆਲ ਜਿਹੜੇ ਇਲਾਕੇ 'ਚ ਉਹਨੂੰ ਜਜ਼ੀਰਾ ਕਹਿੰਦੇ ਆ। ਇੱਥੋਂ ਜਾ ਰਹੇ ਆ, ਢਲਦੇ ਸੂਰਜ ਦੇ ਨਾਲ ਪਹੁੰਚਦੇ ਆ।
ਹਾਂ ਹਾਂ ਬਾਈ, ਕੋਈ ਗੱਲ ਨਹੀਂ। ਓਕੇ। ਹੈਲੋ, ਅਸੀਂ ਵੀਰੇ ਗੁਰਦੁਆਰਾ ਸਾਹਿਬ ਤੋਂ ਪਿੱਛੇ ਆ 20-22 ਕਿਲੋਮੀਟਰ ਬਾਅਦ। ਅਸੀਂ ਇੱਥੇ ਆਵਾਂਗੇ, ਆਕਾਸ਼ੀਆ ਹੋਟਲ ਹੈ ਇੱਕ, ਉੱਥੇ ਆਵਾਂਗੇ। ਤੇ ਕਿ ਮਿੱਤਰ ਨਾਲ ਫੋਨ ਤੇ ਗੱਲ ਹੋਈ ਸਾਡੀ, ਰਿਹਾਇਸ਼ ਰੂਸ਼ ਤੇ ਉੱਥੇ ਹੀ ਹੋਊਗਾ ਸਮਾਨ ਸਾਰਾ, ਉੱਥੇ ਹੀ ਰਵਾਂਗੇ ਕਿਤੇ ਨੇੜੇ ਤੇੜੇ।
ਨੇੜੇ ਹੀ ਆਓ।
ਹਾਂ ਹਾਂ, ਉਹਦੇ 20 ਕਿਲੋਮੀਟਰ ਪਿੱਛੇ ਆ ਬਾਈ।
ਹੋ ਗਈ ਬਾਈ ਗੱਲ, ਲੌਕ ਕੀਆ ਜਾਏ?
ਲੋਕ
ਡਨ। ਆਹ ਦੂਰ ਬੋਤੇ ਬੰਨੇ ਹੋਏ ਆ, ਦੂਰ ਵੀ ਨਹੀਂ ਨੇੜੇ ਹੀ ਆ, ਤੇ ਗੱਡੀਆਂ ਖੜੀਆਂ ਨੇ। ਇਧਰਲੇ ਪਾਸੇ ਆ ਝੰਡੇ ਲੱਗੇ ਹੋਏ ਆ ਤੇ ਇਧਰਲੇ ਪਾਸੇ ਫਿਰ ਉਹੋ ਜਿਹਾ ਪ੍ਰੋਗਰਾਮ ਆ ਵੱਡਾ ਇੱਕ ਮੇਲੇ ਵਾਂਗੂ। ਅਸਲ ਦੇ ਵਿੱਚ ਕੀ ਆ ਇਹ Camel Race track. ਇੱਥੇ ਬੋਤਿਆਂ ਨੂੰ ਭਜਾਉਂਦੇ ਨੇ, ਉਹਨਾਂ ਦੇ ਇਨਾਮ ਨੂੰ ਵੰਡਦੇ ਆ, ਵੱਡੇ ਲੈਵਲ ਦੀ ਗੱਲਬਾਤ ਕਰਦੇ ਆ ਇਹ। ਰੌਣਕਾਂ ਲੱਗੀਆਂ ਹੋਈਆਂ ਆ। ਅਸਲ ਦੇ ਵਿੱਚ ਟਰੈਕ ਉਹ ਆ ਜਿਹੜਾ ਸਾਹਮਣੇ ਆ ਉਹ ਬਣਿਆ ਹੋਇਆ। 44ਵਾਂ ਕੈਮਲ ਆਕਸ਼ਨ 25 ਦਸੰਬਰ 2023। ਤੇ ਭਾਈ ਜੇ ਲੋਟ ਲੱਗਿਆ ਨਾ ਆਪਣੇ ਕਿਸੇ ਬੰਦੇ ਨਾਲ ਤੇ ਆਹ ਤਾਂ ਆਪਾਂ ਦੇਖੀਏ ਮਾਹੌਲ ਇਹਨਾਂ ਦਾ, ਬੋਤਿਆਂ ਦੀਆਂ ਦੌੜਾਂ। ਉਹ ਵੇ ਦੇਵ, ਉਹ ਵੇ। ਇੱਥੇ ਬਿਲਕੁਲ ਆਪਾਂ ਹੁਣ ਟਰੈਕ ਦੇ ਕੋਲੇ ਖੜ ਗਏ। ਢਲਦੇ ਸੂਰਜ ਦੇ ਨਾਲ ਹੋਰ ਵੀ ਸੋਹਣੇ ਲੱਗਦੇ ਆ ਇਹ। ਇਹ ਵਾਰਮ ਅਪ ਕਰੀ ਜਾਂਦੇ ਆ, ਇਹ ਦੇਣਗੇ ਗੇੜੇ ਇੱਕ ਅੱਧੇ ਦਿਨ ਤੱਕ ਇਹ। ਕਿਉਂ ਦੇਵ ਸਿੰਘ?
ਤਿਆਰੀਆਂ ਪੂਰੇ ਜ਼ੋਰਾਂ ਤੇ ਚੱਲੀ ਜਾਂਦੀਆਂ।
ਟਰੈਕ ਵੱਡਾ ਇਹ, ਰੰਬਲ ਰੁੰਬਲ ਵਿਛਾ ਕੇ ਤੇ ਉਹ ਜੀਸੀਬੀ ਨਾਲ ਪੱਧਰ ਵੀ ਕਰੀ ਜਾਂਦੇ ਆ ਸ਼ਾਵਲਾਂ ਸ਼ੁਵਲਾਂ ਨਾਲ। ਸੈੱਟ ਰੱਖਣਗੇ ਮਾਹੌਲ, ਤੇ ਜਿਹੜੇ ਮਾਲਕ ਨੇ ਉਹ ਨਾਲ ਨਾਲ ਗੱਡੀਆਂ ਤੇ ਚੈੱਕ ਕਰਦੇ ਵੀ ਆਪਣਾ ਬੋਤਾ ਕਿੰਨੇ ਕੁ ਪਾਣੀ 'ਚ ਹੈ। ਬਾਕੀ ਤਾਂ ਇਹ ਪਰਸੋਂ ਪਤਾ ਲੱਗਣਾ 25 ਤਰੀਕ ਨੂੰ। ਘੋੜੀਆਂ 'ਚ ਦੇਖ ਲਈ ਭਜਾ ਕੇ ਘਰੇ ਪਤਾ ਕੀ ਲੱਗਦਾ। ਇਹ ਟਰੈਕ ਆ ਬਾਈ ਇਹਨਾਂ ਦਾ। ਕਈ ਦਿਨਾਂ ਦੇ ਫਿਰਦੇ ਸੀਗੇ ਆਪਾਂ ਇਹਨੂੰ ਵੇਖਣ ਨੂੰ, ਅੱਜ ਇਹ ਦੇਖ ਲਿਆ ਤੇ ਕਿਸੇ ਦਿਨ ਬਾਬਾ ਸੁੱਖ ਰੱਖੇ ਇਹਨਾਂ ਦੀਆਂ ਦੌੜਾਂ ਵੀ ਵੇਖਾਂਗੇ। ਸੱਜੇ ਹੱਥ ਆਪਣੇ ਧੁਰੋਂ ਧੁਰ ਟਰੈਕ ਹੀ ਚੱਲੀ ਜਾਂਦਾ ਇਹ। ਬਾਬਾ ਲੰਮੀ ਚੌੜੀ ਖੇਡ ਆ ਦੇਵ ਸਿਆਂ, ਮੁਕਾਬਲੇ ਵੱਡੇ ਹੋਣਗੇ ਬਾਈ ਸਿਆਂ ਇੱਥੇ। ਢਲਦੇ ਸੂਰਜ ਦੇ ਨਾਲ ਨਾਲ ਜਾਈ ਜਾਂਦੇ ਆ ਗੁਰਦੁਆਰਾ ਸਾਹਿਬ ਵੱਲ ਨੂੰ। ਪਿਛਲੇ 10 ਦਿਨ ਹੋ ਗਏ UAE ਦੇ ਵਿੱਚ ਵੜਿਆਂ ਨੂੰ, ਤੇ UAE ਦੇ ਵਿੱਚ ਬਹੁਤ ਸੋਹਣਾ ਸਫ਼ਰ ਕੀਤਾ ਸਾਈਕਲ ਤੇ। ਪਰ ਅਗਲੇ ਦਿਨਾਂ 'ਚ ਜਿੱਥੇ ਜਿੱਥੇ ਜਾਵਾਂਗੇ ਉੱਥੇ ਜ਼ਿਆਦਾ ਭੀੜ ਹੋਣੀ ਥੋੜ੍ਹੀ ਜਿਹੀ, ਤੇ ਦੂਜਾ ਉੱਥੇ ਸੜਕਾਂ ਵੱਡੀਆਂ ਹੋਣਗੀਆਂ, ਤੇਜ਼ ਹੋਊਗਾ ਕੰਮ ਬਹੁਤਾ। ਫਿਰ ਇਹੋ ਜਿਹੀਆਂ ਥਾਵਾਂ 'ਤੇ ਆਪਾਂ ਨੂੰ ਸਾਈਕਲ ਘੱਟ ਚਲਾਉਣ ਦਾ ਮੌਕਾ ਮਿਲੂਗਾ। ਉਦੋਂ ਅਸੀਂ ਹਿਸਾਬ ਜਿਹਾ ਲਾਇਆ ਵੀ ਜਿਹੜਾ ਇੱਥੋਂ ਦੀਆਂ ਇੱਕ ਦੱਸਦੇ ਵੀ ਮੈਟਰੋ ਚੱਲਦੀ ਆ, ਉਹ ਵਰਤਾਂਗੇ ਨੇੜੇ ਤੇੜੇ ਘੁੰਮਣ ਨੂੰ, ਬਾਕੀ ਪਿੱਠ ਤੇ ਝੋਲਾ ਟੰਗ ਕੇ ਊਂ ਤੁਰੇ ਫਿਰਾਂਗੇ, ਨੇੜੇ ਨੇੜੇ ਥਾਵਾਂ ਹੋਣਗੀਆਂ ਦਵਾਈ ਦਵੂਈ ਦੀਆਂ, ਉਹ ਦੇਖਾਂਗੇ। ਸੜਕ ਦੇ ਉੱਤੇ ਆਏ ਫਿਰਦੇ ਆ ਭਾਜੀ ਹੁਣੀ। ਕੁੱਤੇ ਨੂੰ ਗਵਾਰੇ ਦੀਆਂ ਫਲੀਆਂ, ਲੱਤਾਂ ਮੂਹਰਲੀਆਂ ਬੰਨੀਆਂ ਹੋਈਆਂ ਇਹਨਾਂ ਦੀਆਂ, ਜਿਵੇਂ ਟੋਭੇ ਜਦੋਂ ਮੈਂਹ ਛੱਡਦੇ ਹੁੰਦੇ ਸੀਗੇ ਤਾਂ ਉਹਦੇ ਗਲ 'ਚ ਡੱਹਾ ਪਾ ਦਿੰਦੇ ਸੀਗੇ ਭੱਜੇ ਨਾ, ਉਹੋ ਜਿਹਾ ਕੁਛ ਇਹਨਾਂ ਦੇ ਕੀਤਾ ਹੋਇਆ ਟਰੈਕ ਦੇ ਨੇੜੇ ਤੇੜੇ। ਆਹ ਟੈਂਕੀ ਦੇ ਨਾਲ ਟਿੱਬਿਆਂ ਉਹਲੇ ਸੂਰਜ ਢਲ ਰਿਹਾ ਹੈ, ਤੇ ਇਧਰਲੇ ਪਾਸੇ ਪਰਲੇ ਆਹ ਵੱਡੇ ਵੱਡੇ ਟਿੱਬੇ ਨੇ, ਰੰਬ ਵਾਲਾ ਰੇਤਾ ਨਿਰਾ ਹੀ, ਤੇ ਇੱਥੇ ਕੁਝ ਬੀਜਿਆ ਹੋਇਆ। ਪਾਣੀ ਘੱਟ ਆ, ਫੁਹਾਰਿਆਂ ਨਾਲ ਪਾਣੀ ਇਹ ਦੇ ਰਹੇ ਆ। ਸਾਨੂੰ ਐ ਜੇ ਤੱਕ ਪੈਂਦੀ ਆ ਵੀ ਕਣਕ ਤਾਂ ਹੈ ਨਹੀਂ ਇਹ, ਸ਼ਾਇਦ ਹੋ ਸਕਦਾ ਗਾਜਰਾਂ ਗੁਜਰਾਂ ਹੋਣ, ਕਿਉਂਕਿ ਰੇਤਾ ਗਾਜਰਾਂ ਨੂੰ ਮੰਨਦਾ ਵਧੀਆ। ਤੇ ਆ ਵੱਡੇ ਵੱਡੇ ਅੱਕ ਦੇ ਬੂਟੇ ਇਧਰਲੇ ਪਾਸੇ ਰੌਣਕਾਂ ਲਾਈ ਬੈਠੇ ਆ। ਇੱਕ ਦੋ ਵੀਰ ਭਰਾ ਵਿੱਚ ਯੂਰੀਆ ਵੀ ਖਿਲਾਰੀ ਜਾਂਦੇ ਆ। ਸਮਾਂ ਆਥਣ ਦਾ 5:30। ਆਹ ਸਾਹਮਣੇ ਵੱਡੀ ਸੜਕ ਜਿੱਥੋਂ ਆਪਾਂ ਸੱਜੇ ਹੱਥ ਮੁੜ ਕੇ ਜਜ਼ੀਰਾ ਵੱਲ ਪਹੁੰਚ ਜਾਂਗੇ, ਗੁਰਦੁਆਰਾ ਸਾਹਿਬ ਵੱਲ ਪਹੁੰਚ ਜਾਂਗੇ। ਤੇ ਢਲਦਾ ਸੂਰਜ ਇੱਥੋਂ ਬਹੁਤ ਸੋਹਣਾ ਦਿੰਦਾ ਇਹਨਾਂ ਟਿੱਬਿਆਂ ਦੇ ਵਿਚਾਲਿਓਂ। ਇਹ ਦੁਬਈ ਦੀਆਂ ਉਹ ਵੱਡੀਆਂ ਸੜਕਾਂ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ। ਇਹ ਸੜਕ ਰਸਲ ਖੇਮੇ ਤੋਂ ਸਿੱਧੀ ਜਾਂਦੀ ਆ ਸ਼ਾਰਜਾ, ਮੁਲਕਵੈਨ, ਦੁਬਈ, ਸਾਰੇ ਪਾਸੇ ਨੂੰ। ਗੁਰਦੁਆਰਾ ਸਾਹਿਬ ਕਿੰਨੀ ਦੂਰ ਰਹਿ ਗਿਆ ਇੱਥੋਂ?
ਇੱਥੋਂ ਮੈਂ 2-3 ਕਿਲੋਮੀਟਰ, 4।
2-3 ਕਿਲੋਮੀਟਰ। ਸੜਕ ਤੋਂ ਥੋੜ੍ਹਾ ਜਿਹਾ ਹਟਵਾਂ।
ਹਾਂ, ਅੱਗੇ ਰਾਊਂਡ ਅਬਾਊਟ ਆਉਣਾ, ਤੋਂ ਰਾਈਟ ਕਰ ਦਿਓ।
ਓਕੇ।
ਹਾਂਜੀ।
ਗੁਰਦੁਆਰਾ ਸਾਹਿਬ ਦੇ ਲਾਗੇ ਤਾਗੇ ਸਾਰੇ ਵੀਰ ਭਰਾ ਮਿਲੇ ਨੇ, ਆਹ ਗੱਡੀਆਂ 'ਚ ਉਤਰੇ ਆ ਬਾਈ ਤੇ ਮਿਲ ਰਹੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਾਰੇ ਭਰਾਵਾਂ ਨੂੰ। ਕਿਹੜਾ ਇਲਾਕਾ ਆਪਣਾ?
ਆਪਣਾ ਅੰਮ੍ਰਿਤਸਰ ਜੀ।
ਆਪਣਾ ਨਾਂ?
Harpreet Singh.
Harpreet Singh.
Royal road transport.
Royal road ਤੁਹਾਡਾ ਕੰਮ ਆ ਦੁਬਈ 'ਚ?
Transport. ਹਾਂਜੀ।
ਠੀਕ ਆ ਬਾਈ, ਛਾਏ ਰਹੋ, ਚੜ੍ਹਦੀ ਕਲਾ ਵੀਰੇ।
ਹਾਂਜੀ।
ਤੇ ਚਲੋ ਮਿਲਦੇ ਆ। ਤੁਸੀਂ ਸ਼ਾਰਜਾ ਰਹਿੰਦੇ ਵੈਸੇ?
ਹਾਂਜੀ ਹਾਂਜੀ।
ਕੋਈ ਨਾ ਬਾਈ, ਸ਼ਾਰਜਾ ਵੱਲ ਮਾਰਦੇ ਆ ਗੇੜਾ, ਫਿਰ ਕਰਦੇ ਆ ਚਾਹਾਂ ਦੇ ਕੱਪ ਸਾਂਝੇ ਆਪਾਂ।
ਠੀਕ ਜੀ। ਜ਼ਰੂਰ ਜ਼ਰੂਰ, welcome.
ਹਾਂ ਜੀ ਬਾਈ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਕੈਂਪ ਆ ਬਾਈਆਂ ਦਾ। ਸਾਰੇ ਡਰਾਈਵਰ ਵੀਰ ਨੇ ਪੰਜਾਬ ਦੇ ਅੱਡੋ ਅੱਡੀ ਹਿੱਸਿਆਂ ਤੋਂ, ਕੋਈ ਰਾਏਕੋਟ ਤੋਂ ਆ, ਅੰਮ੍ਰਿਤਸਰ ਤੋਂ ਆ। ਤੁਸੀਂ ਬਾਈ ਜੀ ਕਿੱਥੋਂ ਦੱਸਿਆ ਸੀ? ਰਾੜਾ ਸਾਹਿਬ ਤੋਂ। ਇਹ ਸਾਰੇ ਭਰਾ ਇੱਥੇ ਬੈਠੇ ਨੇ, ਚਾਹ ਪੀਂਦੇ ਆ। ਸਾਡੀ ਵਾਟ ਵੀ ਵਾਹਵਾ ਲੰਮੀ ਸੀ ਬਾਈ, ਭੁੱਖ ਲੱਗੀ ਹੋਈ ਆ ਹੁਣ। ਧੰਨਵਾਦ ਵੀਰੇ, ਸ਼ੁਕਰੀਆ। ਅੱਜ ਦੀ ਰਾਤ ਇੱਥੇ ਰਵਾਂਗੇ ਇਹਨਾਂ ਬਾਈਆਂ ਕੋਲੇ, ਸੋਹਣਾ ਟਿਕਾਣਾ ਇਹਨਾਂ ਦਾ। ਜਜ਼ੀਰਾ ਦੇ ਵਿੱਚ ਖੜੇ ਆ, ਮੁਲਕ ਐਨ ਵੀ ਇੱਥੇ ਨਾਲ ਹੀ ਆ, ਸਮੁੰਦਰ ਵੀ ਨਾਲ ਆ। ਤੇ ਆਪਾਂ ਦੁਬਈ ਦੇ ਸਹੀ ਰੰਗਾਂ ਵੱਲ ਜਾਵਾਂਗੇ। ਕਹਿਣ ਦਾ ਭਾਵ ਵੀ ਜਿਹੜੇ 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 ਰੰਗਾਂ ਕਰਕੇ ਦੁਬਈ ਨੂੰ ਜਾਣਿਆ ਜਾਂਦਾ। ਸਭ ਤੋਂ ਵੱਡੀ ਗੱਲ ਇਹ ਵੀ ਗੁਰਦੁਆਰਾ ਸਾਹਿਬ ਬਿਲਕੁਲ ਨਾਲ ਆ, ਜਿੱਥੇ ਆਪਾਂ ਅੱਜ ਰੁਕੇ ਹੋਏ ਆ। ਸਵੇਰੇ ਗੁਰਦੁਆਰਾ ਸਾਹਿਬ ਦਰਸ਼ਨ ਮੇਲੇ ਕਰਾਂਗੇ। ਉਦੋਂ ਬਾਅਦ ਜਿਹੜੇ ਇੱਥੇ ਪੰਜਾਬੀ ਭਰਾ ਨੇ, ਜਿਹੜੀ ਇਹ ਕੰਪਨੀਆਂ, ਸਾਰੇ ਇੱਥੇ ਟਰੱਕ ਡਰਾਈਵਰ ਜਿੰਨੇ ਵੀ ਆ, ਉਹ ਸਾਰੇ ਪੰਜਾਬ ਦੇ ਆ। ਹੁਣ ਵੀ ਬੈਠੇ ਸੀਗੇ, 15-20 ਜਾਣੇ ਸੀ, ਇਕੱਠੇ ਬਹਿ ਕੇ ਗੱਲਾਂ ਬਾਤਾਂ ਕਰਦੇ ਰਹੇ। ਤੇ ਕੱਲ੍ਹ ਨੂੰ ਫਿਰ ਆਪਾਂ ਇਹਨਾਂ ਥਾਵਾਂ ਨੂੰ ਦੇਖਦੇ ਹਾਂ ਚੰਗੀ ਤਰ੍ਹਾਂ ਨੇੜਿਓਂ। ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਦੇ ਨਾਲ। ਗੁਰਦੁਆਰਾ ਸਾਹਿਬ ਰਸਲ ਖੇਮਾ, ਰਸਲ ਖੇਮਾ ਦੇ ਵਿੱਚ ਉਹ ਗੁਰਦੁਆਰਾ ਗਲਫ ਦੇ ਵਿੱਚ ਇੱਕੋ ਥਾਂ ਤੇ ਬਾਹਰ ਨਿਸ਼ਾਨ ਸਾਹਿਬ ਝੁਲਾਇਆ ਗਿਆ। ਤੇ ਪਿਛਲੇ ਦਿਨੀ ਗੁਰਪੁਰਬ ਤੇ ਜਦੋਂ ਪਹਿਲੇ ਪਾਤਸ਼ਾਹ ਦਾ ਜਨਮ ਦਿਹਾੜਾ ਸੀ, ਉਦਣ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਕੀਤਾ ਗਿਆ ਨਵੀਂ ਬਿਲਡਿੰਗ ਦੇ ਵਿੱਚ। ਤੇ ਗੁਰਦੁਆਰਾ ਸਾਹਿਬ ਦੇਖਦੇ ਹਾਂ ਆਪਾਂ, ਮਿਲਦੇ ਹਾਂ ਕੱਲ੍ਹ ਦੀ ਸਫ਼ਰ 'ਚ, ਕੱਲ੍ਹ ਦੀ ਵੀਡੀਓ ਦੇ ਨਾਲ। ਜੁੜੇ ਰਹੋ ਆਪਣੇ ਸਫ਼ਰਾਂ ਨਾਲ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਜੇ ਨਵੇਂ ਬੰਦੇ ਜੁੜੇ ਹੋ ਆਪਣੇ ਚੈਨਲ ਨਾਲ ਤਾਂ ਵੀਰੇ ਸਬਸਕ੍ਰਾਈਬ ਲਾਜ਼ਮੀ ਕਰਿਓ।